ਹੈਲੋ ਜੀ, ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅਸੀਂ ਬੜੇ ਚਿਰਾਂ ਬਾਅਦ ਅੱਜ ਆਪਣਾ ਲੈ ਕੇ ਆਏ ਆ ਵਲੌਗ। ਵਲੌਗ ਦੇ ਅੱਜ ਅਸੀਂ ਚੱਲੇ ਆ ਮੁਰਾਦ ਸ਼ਾਹ ਜੀ ਦੇ। ਹਾਂਜੀ, ਅਸੀਂ ਬੜੇ ਟਾਈਮ ਹੋ ਗਿਆ ਆ ਤੇ ਮੁਰਾਦ ਸ਼ਾਹ ਜੀ ਦੇ ਜਾਣਾ ਸੀਗਾ, ਤੇ ਹੁਣ ਚੱਲੇ ਹਾਂ ਅਸੀਂ ਬਾਬਾ ਮੁਰਾਦ ਸ਼ਾਹ ਜੀ ਦੇ ਦਰਸ਼ਨ ਕਰਨ। ਤੇ ਉੱਥੇ ਚਲੋ ਬਾਕੀ ਤੁਹਾਨੂੰ ਰਸਤੇ 'ਚ ਦਿਖਾਲਦੇ ਆ। ਹਾਂਜੀ, ਆ ਸਾਡੀ ਕੋਮਲ। ਕੋਮਲ, ਜਾਣਾ? ਕਿੱਥੇ ਚੱਲੇ ਆ? ਕਿੱਥੇ ਜਾਣਾ? nkodar. ਹਾਂਜੀ, ਆ ਇੱਕ ਵਿੱਚ ਹੋਰ ਬੈਠਾ, ਕਹਿੰਦਾ ਮੇਰੀ ਵੀ ਵੀਡੀਓ ਬਣਾਓ। ਹਾਂਜੀ, ਤੁਸੀਂ ਕਿੱਥੇ ਚੱਲੇ ਆ ਜੀ? ਅਸੀਂ ਚੱਲੇ ਬਾਬਾ ਜੀ ਦੇ ਕਿਹੜੇ? nkodar.
nkodar Baba ji ਦੇ
ਜੈ ਕਰਨ। ਹਾਂਜੀ, ਤੇ ਇੱਕ ਖੁਸ਼ਖਬਰੀ ਹੋਰ ਆ, ਬਾਬਾ ਜੀ ਨੇ ਇੱਕ ਰਹਿਮਤ ਕੀਤੀ ਆ ਜੀ। ਦੇਖੋ, ਪਹਿਲਾਂ ਗੱਡੀ ਸੀਗੀ ਸੈਂਟਰੋ, ਤੇ ਹੁਣ ਬਾਬਾ ਜੀ ਨੇ ਇੱਕ ਸਵਿਫਟ ਦਿੱਤੀ ਹੈ ਸਾਨੂੰ। ਤੇ ਮਹਾਰਾਜ ਇੱਦਾਂ ਹੀ ਹਸੀ ਖੁਸ਼ੀ ਭਲੀ ਕਰੇ ਸਭ ਦੀ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਚਲੋ ਆਜੋ ਚੱਲਦੇ ਹਾਂ। ਹਾਂਜੀ, ਪਹੁੰਚ ਗਈਆਂ ਸੰਗਤਾਂ nkoder। ਲਾਡੀ ਸ਼ਾਹ, ਲਾਲ ਬਾਦਸ਼ਾਹ ਹੈ, ਮੁਰਾਦ ਸ਼ਾਹ ਜੀ ਦੇ ਆ ਗਏ ਆ, ਕਰੋ ਦਰਸ਼ਨ। ਇੱਧਰ ਆਹੋ ਲਾਉਣੀ ਅੰਦਰ, ਅੰਦਰ ਲਾ ਦੋ। ਗੱਡੀ ਕਰਤੀ ਪਾਰਕ ਤੇ ਹੁਣ ਅਸੀਂ ਚੱਲੇ ਆ ਮੱਥਾ ਟੇਕਣ। ਜਿੱਦਾਂ ਕਿ ਤੁਸੀਂ ਪਿਛਲਾ ਵੀ ਦੇਖਿਆ ਸੀ ਅੱਗੇ ਬਲੌਗ, ਤਾਂ ਮੈਨੂੰ ਲੱਗਦਾ ਪਾਇਆ ਨਹੀਂ, ਪਹਿਲਾਂ ਤਾਂ ਨਹੀਂ ਪਾਇਆ ਕੋਈ ਬਲੌਗ। ਦੂਜੀ ਵਾਰ ਚੱਲੇ ਆ ਇਹ, ਅੱਗੇ ਵੀ ਆਏ ਸੀਗੇ ਉੱਦਾਂ ਤਾਂ। ਲਾਲੀ ਕਹਿੰਦਾ ਮੁੰਡੇ ਦਾ ਮੱਥਾ ਟਿਕਾਉਣ ਆਉਣਾ। ਲਾਲੀ ਕਿੰਨੀ ਵਾਰ ਆ ਕੇ, ਅੱਗੇ ਵੀ ਆਇਆ ਸੀਗਾ? ਆਏ ਸੀ। ਇਹ ਕੋਮਲ, ਆ ਜਾਓ ਮਹਾਰਾਜ ਜੀ ਪਿੱਛੇ ਤੁਸੀਂ ਵੀ ਆ ਜਾਓ, ਤੁਸੀਂ ਕਿਹੜਾ ਕੱਢੇ ਹੋ? ਹਾਂਜੀ ਕੋਮਲ, ਇੱਧਰ ਦੱਸ ਕਿੱਥੇ, ਕਿੱਦਾਂ, ਕੀ ਸਿਚੁਏਸ਼ਨ ਹੈ? ਵਧੀਆ ਹੈ ਕੋਮਲ? ਹਲੇ ਪਾਰਕਿੰਗ ਬਹੁਤ ਆ, ਰਸ਼ ਬੜਾ ਆ ਉੱਧਰ, ਗੱਡੀਆਂ ਭਰੀਆਂ ਪਈਆਂ ਆ ਸਾਰੀ ਪਾਰਕਿੰਗ। ਪਾਰਕਿੰਗ ਇੱਧਰਲੀ ਫੁੱਲ ਆ, ਇੱਧਰ ਪਾਰਕਿੰਗ ਫੁੱਲ ਆ। ਗੱਡੀਆਂ ਸਾਡੀਆਂ ਦੋਨੇ ਉੱਧਰੇ ਲਵਾਈਆਂ ਆ ਦੂਰੇ। ਤੇ ਬਾਟ ਫਿਰ ਵੀ ਬਹੁਤ ਆ, ਮੈਨੂੰ ਲੱਗਦਾ 40-50 ਕਿਲੋਮੀਟਰ ਹੈਗੀ ਸਾਡੇ ਪਿੰਡ ਤੋਂ, 20-25 ਕਿਲੋਮੀਟਰ ਫਿਲੌਰ, ਫਿਲੌਰ ਤੋਂ 30-31 ਕਿਲੋਮੀਟਰ ਤਾਂ ਹੈਗਾ ਅੱਗੇ।
ਆ ਜਾ। ਇੱਧਰ ਪਹਿਲਾਂ ਪ੍ਰਸ਼ਾਦ ਲਿਆ ਜਾਂਦਾ ਆ। ਚਲ ਆ ਜਾ, ਪ੍ਰਸ਼ਾਦ ਇੱਧਰ ਪੈਣਾ। ਆਹੋ, ਉੱਥੋਂ ਲੈਣਾ। ਆ ਜਾ। ਬਹੁਤ ਸੋਹਣੀ ਜਗ੍ਹਾ ਬਣਾਈ ਹੋਆ। ਇੱਥੇ ਪਹਿਲਾਂ ਪ੍ਰਸ਼ਾਦ ਲੈ ਕੇ ਫੇਰ ਅੰਦਰ ਮੱਥਾ ਟੇਕਣ ਜਾਂਦੇ ਆ। 50 ਰੁਪਏ, 100 ਰੁਪਏ, 150, ਜਿੰਨੇ ਮਰਜ਼ੀ ਲੈ ਸਕਦਾ ਬੰਦਾ। ਬਹੁਤ ਸੋਹਣਾ ਦਰਬਾਰ ਬਣਿਆ ਹੈ ਅੰਦਰ, ਚੱਲੇ ਆ ਮੱਥਾ ਟੇਕਣ। ਚਲੋ। ਜੈ ਬਾਬਾ ਜੀ। ਰਸ਼ ਹੈਗਾ ਤਾਂ ਹੈ, ਪਰ ਫਿਰ ਵੀ ਇੰਨਾ ਨਹੀਂ ਹੈਗਾ, ਠੀਕ ਆ। ਇੰਨੀ ਉਮੀਦ ਕੀਤੀ ਸੀ ਵੀ ਜ਼ਿਆਦਾ ਹੀ ਹੋਊਗਾ, ਬਸ ਠੀਕ ਹੈ ਨਾ। ਜੇਠੇ ਵੀਰਵਾਰ ਮੈਨੂੰ ਲੱਗਦਾ ਜ਼ਿਆਦਾ ਹੁੰਦਾ ਨਾ। ਚੱਲ ਇਹ ਤਾਂ ਦੱਸ ਵੀਡੀਓ, ਇਹ ਮੈਨੂੰ ਦੱਸ, ਇਹ ਜਹਾਜ਼ ਕਿੱਥੋਂ ਮਿਲਿਆ ਤੈਨੂੰ? ਕਿੱਥੇ ਦਿੱਤਾ ਤੈਨੂੰ? ਬਾਬਾ ਜੀ ਨੇ ਦਿੱਤਾ? ਬਾਬਾ ਜੀ ਨੇ ਦਿੱਤਾ ਹੈ? ਤੈਨੂੰ ਦਿੱਤਾ ਸੀ? ਵਾਓ। ਹਾਂਜੀ। ਓਏ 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 ਓਏ, ਹੱਸਦਾ। ਕਰਦੇ ਕਰਦੇ। ਚਾਹ ਦਾ ਲੰਗਰ ਆਉਣ ਲੱਗਾ ਆ ਇੱਥੇ। ਚਾਹ ਬਹੁਤ ਸਵਾਦ ਆ ਬਾਬਾ ਜੀ। ਖੜ ਜਾ ਯਾਰ, ਜਾਈ ਨਾ ਕਿਤੇ।
ਕੋਮਲ, ਕਿੱਥੇ ਬੈਠੀ ਆ? ਕੋਮਲ, ਜਗ੍ਹਾ ਸੋਹਣੀ ਆ, ਵਧੀਆ ਬਣ ਦੱਸ। ਹਾਂਜੀ, ਉੱਥੇ ਵਿੱਚ ਆ ਮੱਛੀਆਂ।
ਉੱਥੇ ਬੈਠ ਤੂੰ।
ਥੱਲੇ ਥੱਲੇ ਥੱਲੇ, ਉੱਪਰ ਨਾ ਚੜ। ਦਰਬਾਰ ਵੀ ਬਹੁਤ ਵਧੀਆ ਬਣਾਇਆ ਜੀ। ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ, ਚਲੋ ਫਿਰ ਵੀ ਜਿੰਨੀ ਕੁ ਹੋ ਸਕੇ ਆ ਕਬੂਲ ਕਰਨਾ। ਹੁਣ ਅੱਗੇ ਜਾਂਦੇ ਆ।